ਗਰਮੀਆਂ ਦੇ ਮੌਸਮ ਵਿੱਚ ਇਸ ਤਰੀਕੇ ਦੀ ਬਣੀ ਹੋਈ ਚਟਪਟੀ ਪੁਦੀਨੇ ਦੀ ਚਟਨੀ ਸਾਡੀ ਭੁੱਖ ਨੂੰ ਤੇ ਵਧਾਉਂਦੀ ਆ, ਨਾਲ ਦੀ ਨਾਲ ਸਾਡੀ ਸਿਹਤ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਆ। ਆਪਾਂ ਅੱਜ ਬਹੁਤ ਹੀ ਜ਼ਿਆਦਾ ਚਟਪਟੀ ਜੀ ਪੁਦੀਨੇ ਦੀ ਚਟਨੀ ਬਣਾਵਾਂਗੇ। ਅੱਜ ਵਾਲੀ ਜੋ ਇਹ ਚਟਨੀ ਆ, ਇਹਨੂੰ ਆਪਾਂ ਛੋਟਾ ਜਿਹਾ ਤੜਕਾ ਲਗਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਬਣੀ ਹੋਈ ਚਟਨੀ ਦਾ ਸਵਾਦ ਬਿਲਕੁਲ ਅਲੱਗ ਹੁੰਦਾ ਹੈ ਤੇ ਜੇਕਰ ਤੁਸੀਂ ਸਬਜ਼ੀ ਨਹੀਂ ਵੀ ਬਣਾਓਗੇ ਤੇ ਤੁਸੀਂ ਇਸ ਚਟਨੀ ਦੇ ਵਿੱਚੋਂ ਸਬਜ਼ੀ ਦਾ ਵੀ ਸਵਾਦ ਲੈ ਸਕਦੇ ਜੇ। ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਚੈਨਲ ਤੇ ਪਹਿਲੀ ਵਾਰ ਆਏ ਜੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਚਟਨੀ ਬਣਾਉਣ ਵਾਸਤੇ ਇੱਥੇ ਮੈਂ ਥੋੜਾ ਜਿਹਾ ਧਨੀਆ ਤੇ ਪੁਦੀਨਾ ਲੈ ਲਿਆ ਹੈ, ਦੋਨੋਂ ਮੈਂ ਇੱਕੋ ਜਿਹੇ ਹੀ ਲਏ ਨੇ। ਨਾਲ ਇੱਥੇ ਇੱਕ ਪਿਆਜ਼ ਕੱਟ ਲਿਆ ਹੈ, ਦੋ ਟਮਾਟਰ ਨੇ ਤੇ ਚਾਰ ਹਰੀਆਂ ਮਿਰਚਾਂ ਦੀ ਆਪਾਂ ਵਰਤੋਂ ਕਰਾਂਗੇ। ਸਭ ਤੋਂ ਪਹਿਲਾਂ ਇੱਥੇ ਜੋ ਆਪਣੇ ਕੋਲ ਟਮਾਟਰ ਨੇ, ਆਪਾਂ ਇਹਨਾਂ ਨੂੰ ਥੋੜਾ ਬਰੀਕ ਕੱਟ ਕੇ ਇੱਕ ਵਾਰ ਗ੍ਰਾਈਂਡ ਕਰ ਲਵਾਂਗੇ। ਜੇਕਰ ਤੁਸੀਂ ਚਟਨੀ ਨੂੰ ਕੂੰਡੇ ਡੰਡੇ ਨਾਲ ਹੀ ਬਣਾਉਣਾ ਹੈ ਤਾਂ ਤੁਸੀਂ ਇਸੇ ਤਰੀਕੇ ਨਾਲ ਪਹਿਲਾਂ ਟਮਾਟਰ ਨੂੰ ਚੰਗੀ ਤਰ੍ਹਾਂ ਕੁੱਟ ਲਿਓ, ਫਿਰ ਤੁਸੀਂ ਧਨੀਏ ਨੂੰ ਤੇ ਪੁਦੀਨੇ ਨੂੰ ਕੁੱਟਿਓ। ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਇੱਕੇ ਵਾਰ ਨਾ ਕੁੱਟਿਓ, ਉਹਦੇ ਨਾਲ ਚਟਨੀ ਦੇ ਵਿੱਚ ਵਧੀਆ ਟੇਸਟ ਨਹੀਂ ਮਿਲੇਗਾ। ਅਲੱਗ-ਅਲੱਗ ਕਰਕੇ ਆਪਾਂ ਇਹਨਾਂ ਨੂੰ ਕੁੱਟਾਂਗੇ ਤੇ ਤੁਹਾਨੂੰ ਚਟਨੀ ਵਿੱਚੋਂ ਚਟਪਟਾ ਟੇਸਟ ਮਿਲੇਗਾ। ਟਮਾਟਰ ਨੂੰ ਆਪਾਂ ਇੱਕਦਮ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਹੈ। ਜਦੋਂ ਵੀ ਤੁਸੀਂ ਚਟਨੀ ਬਣਾਉਣ ਵਾਸਤੇ ਕੋਈ ਵੀ ਚੀਜ਼ ਗ੍ਰਾਈਂਡ ਕਰਦੇ ਪਏ ਜੇ, ਚਾਹੇ ਧਨੀਆ, ਚਾਹੇ ਪਿਆਜ਼ ਜਾਂ ਟਮਾਟਰ, ਉਹਨੂੰ ਪੂਰੀ ਤਰ੍ਹਾਂ ਗ੍ਰਾਈਂਡ ਨਹੀਂ ਕਰਨਾ। ਇੱਕ ਇੱਕ ਸਕਿੰਟ ਚਲਾ ਕੇ ਬੰਦ ਕਰਕੇ ਫਿਰ ਤੁਸੀਂ ਗ੍ਰਾਈਂਡਰ ਨੂੰ ਚਲਾਓਗੇ ਤਾਂ ਇੱਕਦਮ ਵਧੀਆ ਤਰੀਕੇ ਨਾਲ ਇਹ ਗ੍ਰਾਈਂਡ ਹੋਣਗੇ। ਟਮਾਟਰ ਨੂੰ ਆਪਾਂ ਕਿਸੇ ਅਲੱਗ ਕੌਲੀ ਦੇ ਵਿੱਚ ਕੱਢ ਲਿਆ ਹੈ ਤੇ ਇਸੇ ਹੀ ਆਪਾਂ ਗ੍ਰਾਈਂਡਰ ਦੇ ਵਿੱਚ ਜੋ ਆਪਣੇ ਕੋਲ ਹਰੀਆਂ ਮਿਰਚਾਂ ਨੇ ਉਹ ਕੱਟ ਲਵਾਂਗੇ। ਜੇਕਰ ਤੁਸੀਂ ਚਟਨੀ ਵਿੱਚ ਹਰੀ ਮਿਰਚ ਨਹੀਂ ਪਾਉਣਾ ਚਾਹੁੰਦੇ, ਤੁਸੀਂ ਲਾਸਟ ਤੇ ਇਹਦੇ ਵਿੱਚ ਲਾਲ ਮਿਰਚ ਪਾ ਸਕਦੇ ਜੇ, ਪਰ ਹਰੀ ਮਿਰਚ ਦੇ ਨਾਲ ਬਣੀ ਹੋਈ ਚਟਨੀ ਦਾ ਤੇ ਸਵਾਦ ਹੀ ਦੁੱਗਣਾ ਹੁੰਦਾ ਹੈ। ਹਰੀ ਮਿਰਚ ਆਪਾਂ ਕੱਟ ਲਈ ਆ, ਪੁਦੀਨਾ ਤੇ ਜੋ ਧਨੀਆ ਹੈ ਇਹਨੂੰ ਵੀ ਕੱਟ ਲਾਂਗੇ। ਜੇਕਰ ਤੁਸੀਂ ਇਸ ਤਰੀਕੇ ਨਾਲ ਇਹ ਚਟਨੀ ਨੂੰ ਬਣਾਉਂਦੇ ਜੇ, ਤੁਸੀਂ ਹਫ਼ਤਾ ਭਰ ਚਟਨੀ ਨੂੰ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਜੇ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਚਟਨੀ ਕਾਲੀ ਪੈ ਜਾਏਗੀ, ਉਹਦੇ ਵਾਸਤੇ ਵੀ ਮੈਂ ਤੁਹਾਨੂੰ ਇੱਕ ਨੁਕਤਾ ਦੱਸਾਂਗੀ ਜਿਹਦੇ ਨਾਲ ਇਹ ਚਟਨੀ ਲੰਬੇ ਸਮੇਂ ਤੱਕ ਇੱਕਦਮ ਹਰੀ ਰਹੇਗੀ, ਬਿਲਕੁਲ ਵੀ ਇਹਦਾ ਜੋ ਰੰਗ ਹੈ ਉਹ ਬਦਲੇਗਾ ਨਹੀਂ। ਧਨੀਆ ਤੇ ਪੁਦੀਨਾ ਕੱਟ ਲਿਆ ਹੈ ਆਪਾਂ ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾਉਣ ਤੋਂ ਪਹਿਲਾਂ ਥੋੜੇ ਜਿਹੇ ਮਸਾਲੇ ਪਾ ਲਾਂਗੇ। ਮਸਾਲੇ ਤੁਸੀਂ ਜਿਹੜੇ ਮੈਂ ਪਾਵਾਂਗੀ ਜ਼ਰੂਰ ਪਾਇਓ, ਇਹਦੇ ਨਾਲ ਹੀ ਚਟਨੀ ਇੱਕਦਮ ਚਟਪਟੀ ਬਣੇਗੀ। ਸਭ ਤੋਂ ਪਹਿਲਾਂ ਇੱਥੇ ਮੈਂ ਅੱਧਾ ਚਮਚ ਅੰਬਚੂਰ ਪਾਊਡਰ ਪਾ ਦਿੱਤਾ ਹੈ। ਅੰਬਚੂਰ ਪਾਊਡਰ ਦੀ ਜਗ੍ਹਾ ਤੇ ਤੁਸੀਂ ਨਿੰਬੂ ਦਾ ਰਸ ਪਾ ਸਕਦੇ ਜੇ। ਬਿਲਕੁਲ ਥੋੜਾ ਜਿਹਾ ਇਹਦੇ ਵਿੱਚ ਮੈਂ ਗਰਮ ਮਸਾਲਾ ਪਾਇਆ ਹੈ, ਦੋ ਚੁਟਕੀਆਂ ਇਹਦੇ ਵਿੱਚ ਮੈਂ ਕਾਲੀ ਮਿਰਚ ਪਾ ਦਿੱਤੀ ਹੈ। ਕਾਲੀ ਮਿਰਚ ਦੇ ਨਾਲ ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ।
ਬਿਲਕੁਲ ਥੋੜਾ ਜਿਹਾ ਇਹਦੇ ਵਿੱਚ ਮੈਂ ਚਾਟ ਮਸਾਲਾ ਵੀ ਪਾਇਆ ਹੈ, ਇਹ ਬਿਲਕੁਲ ਆਪਸ਼ਨਲ ਹੋਵੇ ਤੇ ਪਾ ਸਕਦੇ ਜੇ, ਸਕਿਪ ਵੀ ਕਰ ਸਕਦੇ ਜੇ। ਇੱਕ ਚਮਚ ਆਪਾਂ ਇੱਥੇ ਖੰਡ ਦਾ ਪਾ ਦਿੱਤਾ ਹੈ ਤੇ ਇਹ ਜੋ ਹਲਦੀ ਆ ਇਹਦੀ ਆਪਾਂ ਲਾਸਟ ਤੇ ਵਰਤੋਂ ਕਰਾਂਗੇ। ਨਮਕ ਆਪਾਂ ਚਟਨੀ ਨੂੰ ਤੜਕਾ ਲਗਾਉਂਦੇ ਸਮੇਂ ਪਾਵਾਂਗੇ। ਹੁਣ ਆਪਾਂ ਇੱਥੇ ਥੋੜਾ ਜਿਹਾ ਪਾਣੀ ਪਾਉਣਾ ਹੈ, ਪਾਣੀ ਦੇ ਨਾਲ ਇਹ ਵਧੀਆ ਗ੍ਰਾਈਂਡ ਹੋ ਜਾਏਗੀ। ਪਰ ਮੇਰੇ ਕੋਲ ਇੱਥੇ ਟਮਾਟਰ ਦੇ ਵਿੱਚ ਥੋੜਾ ਜਿਹਾ ਪਾਣੀ ਸੀ, ਮੈਂ ਉਹੀ ਪਾਣੀ ਪਹਿਲਾਂ ਪਾ ਦਾਂਗੀ। ਫਿਰ ਜੇਕਰ ਆਪਾਂ ਨੂੰ ਇਹ ਜ਼ਿਆਦਾ ਸੁੱਕਾ ਲੱਗੇਗੀ ਤੇ ਆਪਾਂ ਇਹਦੇ ਵਿੱਚ ਵਾਧੂ ਪਾਣੀ ਪਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਜੋ ਪਿਆਜ਼ ਕੱਟ ਕੇ ਰੱਖੇ ਸੀ ਉਹ ਪਿਆਜ਼ ਵੀ ਪਾ ਦੇਣੇ ਆ। ਖੰਡ ਤੁਸੀਂ ਇਹਦੇ ਵਿੱਚ ਜ਼ਰੂਰ ਪਾਇਓ, ਜੇਕਰ ਥੋੜੀ ਜਿਹੀ ਖੰਡ ਪਾਓਗੇ ਫਿਰ ਹੀ ਤੁਹਾਨੂੰ ਇਹਦੇ ਵਿੱਚ ਚਟਪਟਾ ਟੇਸਟ ਮਿਲੇਗਾ। ਤੇ ਗ੍ਰਾਈਂਡ ਬਿਲਕੁਲ ਉਸੇ ਹੀ ਤਰੀਕੇ ਨਾਲ ਕਰਾਂਗੇ, ਇੱਕ ਸਕਿੰਟ ਚਲਾ ਕੇ ਬੰਦ ਕਰਕੇ ਤੇ ਇਸੇ ਤਰੀਕੇ ਨਾਲ ਲਗਾਤਾਰ ਕਰਨ ਦੇ ਨਾਲ ਇਹ ਇੱਕਦਮ ਵਧੀਆ ਗ੍ਰਾਈਂਡ ਹੋ ਜਾਏਗੀ। ਤੁਸੀਂ ਦੇਖੋ ਕਿੰਨੀ ਸੋਹਣੀ ਇਹ ਗ੍ਰਾਈਂਡ ਹੋਈ ਆ। ਬਿਲਕੁਲ ਆਪਾਂ ਇਹਨੂੰ ਪੇਸਟ ਵੀ ਨਹੀਂ ਬਣਾ ਦੇਣਾ, ਥੋੜਾ ਜਿਹਾ ਇਹਦੇ ਵਿੱਚ ਦਰਦਰਾਪਨ ਵੀ ਹੋਣਾ ਚਾਹੀਦਾ ਹੈ, ਫੇਰ ਹੀ ਆਪਾਂ ਨੂੰ ਚਟਨੀ ਖਾਣ ਵਿੱਚ ਮਜ਼ਾ ਆਵੇਗਾ। ਹੁਣ ਇੱਥੇ ਮੈਂ ਇੱਕ ਤੋਂ ਦੋ ਚਮਚ ਰਿਫਾਈਨਡ ਆਇਲ ਪਾ ਦਿੱਤਾ ਹੈ, ਕੋਈ ਵੀ ਘਿਓ ਤੇਲ ਤੁਸੀਂ ਪਾ ਸਕਦੇ ਜੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜੋ ਹਲਦੀ ਲਈ ਸੀ ਹਲਦੀ ਨੂੰ ਪਾ ਦਾਂਗੇ, ਕਿਉਂਕਿ ਹਲਦੀ ਨੂੰ ਪਕਾਉਣਾ ਵੀ ਬਹੁਤ ਜ਼ਰੂਰੀ ਆ। ਜੇਕਰ ਕੱਚੀ ਹਲਦੀ ਵਰਤ ਲਾਂਗੇ ਤੇ ਸਵਾਦ ਜਿਹੜਾ ਇਹ ਵਧੀਆ ਨਹੀਂ ਰਹੇਗਾ। ਜਿਉਂ ਹੀ ਹਲਦੀ ਥੋੜੀ ਜਿਹੀ ਭੁੱਜ ਗਈ ਆ, ਆਪਾਂ ਇਹਦੇ ਵਿੱਚ ਜੋ ਟਮਾਟਰ ਰੱਖੇ ਸੀ ਉਹ ਪਾ ਦਿੱਤੇ ਨੇ। ਟਮਾਟਰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣੇ ਆ। ਜਦੋਂ ਟਮਾਟਰ ਤੇਲ ਜਾਂ ਘਿਓ ਛੱਡ ਦੇਣਗੇ ਫਿਰ ਆਪਾਂ ਇਹਦੇ ਵਿੱਚ ਪੁਦੀਨਾ ਐਡ ਕਰਾਂਗੇ। ਹੁਣ ਇੱਥੇ ਤੁਸੀਂ ਗੈਸ ਦੀ ਫਲੇਮ ਬਿਲਕੁਲ ਹਾਈ ਤੇ ਰੱਖ ਕੇ ਫੇਰ ਹੀ ਇਹ ਚਟਨੀ ਨੂੰ ਭੁੰਨ ਲੈਣਾ ਹੈ। ਇੱਥੇ ਮੈਂ ਨਮਕ ਵੀ ਪਾ ਦਿੱਤਾ ਹੈ, ਬਿਲਕੁਲ ਅੱਧਾ ਚਮਚ ਮੈਂ ਨਮਕ ਪਾਇਆ ਹੈ। ਇੰਨਾ ਨਮਕ ਇੰਨੀ ਚਟਨੀ ਵਾਸਤੇ ਇੱਕਦਮ ਸਹੀ ਰਹੇਗਾ। ਟਮਾਟਰ ਨੂੰ ਆਪਾਂ ਦੋ ਮਿੰਟ ਤੱਕ ਇਸੇ ਤਰੀਕੇ ਨਾਲ ਹੀ ਚੰਗੀ ਤਰ੍ਹਾਂ ਪਕਾ ਲਵਾਂਗੇ। ਜਦੋਂ ਆਪਾਂ ਇਸ ਤਰੀਕੇ ਨਾਲ ਹਲਦੀ ਪਾ ਕੇ ਟਮਾਟਰ ਪਕਾ ਲੈਂਦੇ ਆ ਤੇ ਚਟਨੀ ਦਾ ਕਲਰ ਜੋ ਹੈ ਉਹ ਇੱਕ ਹਫ਼ਤੇ ਤੱਕ ਬਿਲਕੁਲ ਇਸੇ ਤਰੀਕੇ ਦਾ ਰਹਿੰਦਾ ਹੈ। ਜੇਕਰ ਆਪਾਂ ਇਸੇ ਹੀ ਤਰ੍ਹਾਂ ਚਟਨੀ ਨੂੰ ਸਟੋਰ ਕਰ ਲੈਂਦੇ ਤਾਂ ਚਟਨੀ ਦਾ ਕਲਰ ਵੀ ਖਰਾਬ ਹੋ ਜਾਣਾ ਸੀ ਤੇ ਚਟਨੀ ਵੀ ਜ਼ਿਆਦਾ ਲੰਬੇ ਸਮੇਂ ਤੱਕ ਨਹੀਂ ਸੀ ਚੱਲਣੀ। ਜਿਉਂ ਹੀ ਟਮਾਟਰ ਨੇ ਥੋੜਾ ਜਿਹਾ ਤੇਲ ਛੱਡ ਦਿੱਤਾ ਹੈ, ਮੈਂ ਇਹਦੇ ਵਿੱਚ ਜੋ ਪੁਦੀਨਾ ਗ੍ਰਾਈਂਡ ਕਰਕੇ ਰੱਖਿਆ ਸੀ ਉਹ ਵੀ ਪਾ ਦਿੱਤਾ ਹੈ। ਲਗਾਤਾਰ ਹਿਲਾਉਂਦੇ ਹੋਏ ਆਪਾਂ ਬਿਲਕੁਲ ਹਾਈ ਫਲੇਮ ਦੇ ਉੱਪਰ ਚਟਨੀ ਨੂੰ ਦੋ ਤੋਂ ਤਿੰਨ ਮਿੰਟ ਤੱਕ ਪਕਾ ਲੈਣਾ ਹੈ। ਉਨੀ ਦੇਰ ਤੱਕ ਪਕਾ ਲਿਓ ਜਦੋਂ ਤੱਕ ਇਹਦੇ ਵਿੱਚ ਜਿੰਨਾ ਵੀ ਪਾਣੀ ਆ ਪੂਰੀ ਤਰ੍ਹਾਂ ਸੁੱਕ ਜਾਵੇ, ਕਿਉਂਕਿ ਇੱਕਦਮ ਸੁੱਕੀ ਹੋਈ ਡਰਾਈ ਚਟਨੀ ਜੋ ਆ ਉਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਹੈ। ਜੇਕਰ ਇਹਦੇ ਵਿੱਚ ਥੋੜਾ ਬਹੁਤ ਵੀ ਪਾਣੀ ਰਹਿ ਗਿਆ ਤੇ ਤੁਹਾਨੂੰ ਚਟਨੀ ਖਾਣ ਵਿੱਚ ਬਿਲਕੁਲ ਵੀ ਵਧੀਆ ਨਹੀਂ ਲੱਗੇਗੀ। ਇਸ ਕਰਕੇ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖ ਲਿਓ। ਚਟਨੀ ਦੇਖਣ ਤੋਂ ਹੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਪਈ ਆ।
ਤੇ ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਇਸ ਚਟਨੀ ਨੂੰ ਬਣਾ ਕੇ ਜ਼ਰੂਰ ਦੇਖਿਓ। ਜੇਕਰ ਤੁਸੀਂ ਅਨਾਰਦਾਨੇ ਦੀ ਚਟਨੀ ਦੀ ਰੈਸਪੀ ਦੇਖਣਾ ਚਾਹੁੰਦੇ ਜੇ ਤੇ ਮੈਂ ਕੂੰਡੇ ਡੰਡੇ ਵਿੱਚ ਅਨਾਰਦਾਨੇ ਦੀ ਚਟਨੀ ਦੀ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ। ਜੇਕਰ ਤੁਸੀਂ ਨਹੀਂ ਦੇਖੀ, ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਜੇ। ਚਟਨੀ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਸੀ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਣਾ ਬਹੁਤ ਹੀ ਕੀਮਤੀ ਸਮਾਂ ਕੱਢ ਕੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਤੇ ਮਜ਼ੇਦਾਰ ਵੀਡੀਓ ਦੇ ਨਾਲ।